ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਚੰਡੀ ਦੀ ਵਾਰ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 12 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। YouTube ਦੀ ਪਲੇਲਿਸਟ ਵਿੱਚ ਪਈਆਂ ਨੇ। ਅੱਗੇ ਸ਼ੁਰੂ ਹੁੰਦੀ ਪੌੜੀ, ਘੁਰੇ ਨਗਾਰੇ ਦੋਹਰੇ ਰਣ ਸੰਗਲੀ ਆਲੇ। ਸੰਗਲੀ ਆਲੇ, ਆਲੇ ਨਹੀਂ ਕਹਿ ਦੇਣਾ, ਆਲੇ ਪੋਲਾ ਪਾਠ ਹੈ। ਸੰਗਲੀ ਆਲੇ, ਧੂੜ ਲਪੇਟੇ ਤੂਹਰੇ ਸਿਰਦਾਰ ਜਟਾਲੇ, ਸਿਰਦਾਰ ਜਟਾਲੇ। ਉੱਖਲੀਆਂ ਨਾਸਾਂ ਜਿਨ੍ਹਾਂ ਮੋਹੇ ਜਾਪਣ ਆਲੇ। ਧਾਏ ਦੇਵੀ ਸਾਹਮਣੇ। ਜਿਹੜੇ ਪੀਲੇ ਰੰਗ ਦੇ ਸ਼ਬਦ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਸਾਰੇ ਵਿਸਰਾਮ ਨੇ। ਬੀਰ ਮੁੱਛਲੀ ਆਲੇ, ਮੁੱਛਲੀ ਕੱਸ ਕੇ ਬੋਲਣਾ ਹੈ, ਧਿਆਨ ਰੱਖਣਾ। ਮੁੱਛਲੀ ਆਲੇ ਸੁਰਪਤ ਜਿਹੇ ਲੜ ਹਟੇ, ਬੀਰ ਟਲੇ ਨਾ ਟਾਲੇ। ਗੱਜੇ ਦੁਰਗਾ ਘੇਰ ਕੈ, ਜਣ ਘਣੀਅਰ ਕਾਲੇ। ਕਾਲੇ ਪਾਠ ਪੋਲਾ, ਕਾਲੇ ਨਹੀਂ ਕਹਿ ਦੇਣਾ, ਘਣੀਅਰ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕਹਿ। ਰਾਖਸ ਵੱਡੇ ਅਲਾਮੀ ਭੱਜ ਨਾ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ, ਅਗਣਤ ਨਹੀਂ ਕਹਿ ਦੇਣਾ, ਐੜਾ ਜਿਹੜਾ ਇਹ ਸੰਬੰਧਕ ਲਾਉਣਾ ਹੈ ਤੇ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ, ਭਿੜੰਦਿਆਂ, ਇਸ ਦਾ ਉਚਾਰਨ ਕਿਉਂਕਿ ਵਿੱਚ ਰਾੜਾ ਲੱਗਾ ਤੇ ਟਿੱਪੀ ਲੱਗੀ, ਧਿਆਨ ਰੱਖਣਾ, ਭਿੜੰਦਿਆਂ। ਪਾਏ ਮਹਿਖਲ ਭਾਰੇ ਦੇਵਾਂ ਦਾਨਵਾਂ, ਵਾਹਨ ਫਟ ਕਰਾਰੇ ਰਾਖਸ ਰੋਹਲੇ। ਜਾਪਣ ਤੇਗੀ ਆਰੇ ਮਿਆਨੋ ਤੁਹੀਆਂ, ਜੋਧੇ ਵੱਡੇ ਮੁਨਾਰੇ। ਜਾਪਣ ਖੇਤ ਵਿੱਚ ਦੇਵੀ ਆਪ ਸਵਾਰੇ, ਪੱਬਾਂ ਜਵੇਹਣੇ, ਜਵੇਹਣੇ, ਹਾਹੇ ਦੀ ਆਵਾਜ਼, ਨਾਣੇ ਦੀ ਆਵਾਜ਼, ਜਵੇਹਣੇ। ਕਦੇ ਨਾ ਆਖਣ ਹਾਰੇ, ਧਾਵਣ ਸਾਹਮਣੇ, ਸਾਹਮਣੇ ਪਾਠ ਜਿਹੜਾ ਇਹ ਭਾਰਾ ਹੈ, ਸਾਹਮਣੇ। ਦੁਰਗਾ ਸਭ ਸੰਘਾਰੇ, ਰਾਖਸ ਖੜਗ ਲੈ, ਰਾਖਸ ਖੜਗ ਲੈ। ਪੌੜੀ।
ਉੱਮਲ ਲੱਥੇ ਜੋਧੇ। ਉੱਮਲ ਇਹ ਪਾਠ ਸੰਗਤ ਜੀ ਕੱਸ ਕੇ ਅਧਕ ਲਾ ਕੇ, ਅਧਕ ਲੱਗਾ ਹੋਇਆ ਹੈ, ਅਧਕ ਲਾ ਕੇ ਉਚਾਰਨ ਕਰਨਾ ਹੈ। ਉੱਮਲ ਲੱਥੇ ਜੋਧੇ ਮਾਰੂ ਵੱਜਿਆ ਬੱਦਲ, ਕੱਸ ਕੇ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਯੋਧਾ ਮੈਥੋਂ ਭੱਜਿਆ। ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ, ਜਿਨ ਰਣ ਸੱਜਿਆ। ਸੋ ਸੰਗਤ ਜੀ, ਦੁਰਗਾ ਤੇ ਵਿਸਰਾਮ ਲਾਉਣਾ ਹੈ ਤੇ ਧਿਆਨ ਰੱਖਣਾ ਕਿ ਇਹਨਾਂ ਦੇ ਉੱਤੇ ਅਧਕ ਲੱਗੇ ਹੋਏ ਨੇ ਤੇ ਕੱਸ ਕੇ ਉਚਾਰਨ ਕਰਨੇ ਨੇ। ਕੌਣ ਵਿਚਾਰੇ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ, ਦਲਾਂ ਮੁਕਾਬਲਾ, ਦਲਾਂ ਪੋਲਾ ਪੜ੍ਹਨਾ, ਦਲਾਂ ਮੁਕਾਬਲਾ, ਤੀਰ ਫਿਰੈ ਰਹਿ ਬਾਰੇ, ਫਿਰੇ ਨਹੀਂ ਪੜ੍ਹ ਦੇਣਾ, ਫਿਰੈ ਰਹਿ ਬਾਰੇ ਆਹਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲੱਗਦੀ ਕੈਬਰੀ, ਡਿੱਗੇ ਜਾਣ ਮੁਨਾਰੇ ਮਾਰੇ ਬਿੱਜ ਦੇ, ਬਿੱਜ ਕੱਸ ਕੇ ਬਿੱਜ ਦੇ, ਖੁੱਲ੍ਹੀ ਵਾਲੀ ਦੈਤ ਅਹਾੜੇ ਸਭੇ ਸੂਰਮੇ। ਸੁੱਤੇ ਜਾਣ ਜਟਾਲੇ, ਸੁੱਤੇ ਜਾਣ ਜਟਾਲੇ ਭੰਗਾਂ ਖਾਏ ਕੈ, ਭੰਗਾਂ ਖਾਏ ਕੈ। ਸੋ ਸੰਗਤ ਜੀ, 17 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।